ਭਾਈ ਅੰਮ੍ਰਿਤਪਾਲ ਸਿੰਘ ਨੇ ਵੀ ਕਾਗਜ਼ ਭਰੇ ਹੈ, ਉਹ ਵੀ ਚੋਣ ਲੜ ਰਹੇ ਹੈ, ਕੀ ਕਹੋਗੇ?
ਡੈਮੋਕ੍ਰੈਟਿਕ ਰਾਜ ਦੇ ਵਿੱਚ, ਲੋਕਤੰਤਰਕ ਰਾਜ ਦੇ ਵਿੱਚ ਹਰ ਇੱਕ ਦਾ ਹੱਕ ਹੈ ਕਿ ਜਿੰਨੇ ਕੰਮ ਆਮ ਆਦਮੀ ਪਾਰਟੀ ਨੇ ਦੋ ਸਾਲਾਂ 'ਚ ਕਰਕੇ ਦਿੱਤੇ ਆ, ਇੰਨੇ ਕੰਮ ਪਹਿਲੀਆਂ ਸਰਕਾਰਾਂ ਨੇ ਆਪ ਦੀ ਕਾਰਜਕਾਲ ਦੇ ਪੰਜ ਸਾਲਾਂ 'ਚ ਨਹੀਂ ਕੀਤੇ। ਬਾਰਡਰ ਦੇ ਵਿੱਚ ਲੋਕ ਬੜੇ ਪਛੜੇ ਨੇ, ਲੋਕਾਂ ਦੀਆਂ ਜ਼ਮੀਨਾਂ ਜਿਹੜੀਆਂ ਬਾਰਡਰ ਤੋਂ ਪਾਰ ਨੇ। ਸਾਡੇ ਹਲਕੇ ਦੇ ਵਿੱਚ ਏਮਸ ਵਰਗਾ ਕੋਈ ਹਸਪਤਾਲ ਨਹੀਂ ਹੈ। ਹਰੀਕੇ ਤੋਂ ਅੱਗੇ ਚੱਲ ਜਾਈਏ, ਸਤਲੁਜ ਦਰਿਆ ਤੇ ਬਿਆਸ ਦਰਿਆ ਇਕੱਠੇ ਹੁੰਦੇ ਨੇ, ਜਿਹਦੇ ਨਾਲ ਹੜ੍ਹਾਂ ਦਾ ਮਾਹੌਲ ਬਣ ਕੇ ਤੇ ਬੜਾ ਨੁਕਸਾਨ ਹੋਇਆ ਕਿਸਾਨ ਭਰਾਵਾਂ ਦਾ।
ਜਿਨ੍ਹਾਂ ਨੂੰ ਤੁਸੀਂ ਵਿਧਾਇਕੀ 'ਚ ਹਰਾਇਆ ਸੀ, ਬੀਜੇਪੀ ਨੇ ਉਹਨਾਂ ਨੂੰ ਟਿਕਟ ਦੇ ਦਿੱਤੀ, ਉਹ ਹੁਣ ਲਾਲਜੀਤ ਭੁੱਲਰ ਦੇ ਖਿਲਾਫ ਲੜ ਰਹੇ ਹੈ, ਕੀ ਕਹਿਣਾ ਚਾਹੋਗੇ?
ਵੇਖੋ, ਬੀਜੇਪੀ ਨੂੰ ਹਲਕਾ khadur sahib ਦੇ ਵਿੱਚ ਇਲੈਕਸ਼ਨ ਲੜਨ ਲਈ ਬੰਦਾ ਹੀ ਕੋਈ ਨਹੀਂ। ਤੇ ਆ ਹੁਣ ਤੁਸੀਂ ਦੇਖ ਹੀ ਲੈਣਾ, ਫਿਰ ਵੀ ਜ਼ਮਾਨਤ ਜ਼ਬਤ ਹੋਣੀ ਆ। ਲੋਕ ਬੀਜੇਪੀ ਨੂੰ Punjab 'ਚ ਮੂੰਹ ਨਹੀਂ ਲਾਉਂਦੇ। ਕੀ Punjab ਆਪਣੇ ਹਿੰਦੁਸਤਾਨ ਦਾ ਹਿੱਸਾ ਨਹੀਂ ਗਾ? ਇੱਕ ਪ੍ਰਧਾਨ ਮੰਤਰੀ ਇਹ ਗੱਲ ਕਰੇ ਕਿ ਹਿੰਦੁਸਤਾਨ ਦੇ ਮੰਗਲ ਸੂਤਰ ਨੂੰ ਖਤਰਾ ਹੈ, ਕੋਈ ਗੱਲ ਬਣਦੀ ਨਹੀਂ। ਜਦੋਂ ਉਹਨੂੰ ਆਪਣੀ ਹਾਰ ਦਿਖਦੀ ਹੈ, ਜਦੋਂ ਉਹਨੂੰ ਇਹ ਲੱਗਦਾ ਹੈ ਕਿ ਸਾਡਾ ਚੋਪੜਾ ਸਾਫ਼ ਹੋਣ ਵਾਲਾ ਹੈ, ਤੇ ਉਹ ਇੰਡੀਆ ਨੂੰ ਜੋ ਮਰਜ਼ੀ ਬੋਲੇ।
Punjab ਦੇ ਵਿੱਚ ਚੋਣਾਂ ਦਾ ਮਾਹੌਲ ਚੱਲ ਰਿਹਾ ਹੈ ਤੇ ਉੱਤੋਂ ਅੱਤ ਦੀ ਗਰਮੀ ਪੈ ਰਹੀ ਹੈ। ਪਿੰਡਾਂ ਦੇ ਵਿੱਚ ਚੋਣ ਪ੍ਰਚਾਰ ਜੋਰਾਂ ਸ਼ੋਰਾਂ ਦੇ ਨਾਲ ਚੱਲ ਰਿਹਾ। ਅਸੀਂ ਮੌਜੂਦ ਹਾਂ ਲੋਕ ਸਭਾ ਹਲਕਾ ਸ਼੍ਰੀ khadur sahib ਵਿਖੇ, ਜਿੱਥੇ ਆਮ ਆਦਮੀ ਪਾਰਟੀ ਦੇ ਵਿਧਾਇਕ dalbir singh tong ਚੋਣ ਪ੍ਰਚਾਰ 'ਚ ਰੁੱਝੇ ਹੋਏ ਨੇ। dalbir singh tong ਜੀ ਅੱਜ ਗਰਮੀ ਦੇ ਵਿੱਚ ਪਿੰਡਾਂ ਦੇ ਵਿੱਚ ਚੋਣ ਪ੍ਰਚਾਰ ਕਰ ਰਹੇ ਨੇ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। ਬਹੁਤ ਬਹੁਤ ਸਵਾਗਤ ਹੈ ਜੀ ABP Sanjha ਤੇ ਤੁਹਾਡਾ।
ਧੰਨਵਾਦ ਭਰਾ ਜੀ, ਬਹੁਤ ਬਹੁਤ ਮਿਹਰਬਾਨੀ।
ਚੋਣ ਪ੍ਰਚਾਰ ਪਿੰਡਾਂ ਦੇ ਵਿੱਚ
ਬਹੁਤ ਵਧੀਆ ਜੀ, ਲੱਗੇ ਹੋਏ ਆ ਦਿਨ ਰਾਤ। ਜਿਵੇਂ ਆਮ ਆਦਮੀ ਪਾਰਟੀ ਦੀ ਸਰਕਾਰ Punjab ਦੇ ਕੀਤੇ ਹੋਏ ਲੋਕਾਂ ਨਾਲ ਵਾਅਦੇ, ਉਹਨਾਂ ਨੂੰ ਪੂਰੇ ਕਰਕੇ ਅਸੀਂ ਆਪਦੇ ਕੰਮਾਂ ਨੂੰ ਲੈ ਕੇ ਲੋਕਾਂ ਦੇ ਵਿੱਚ ਜਾ ਰਹੇ ਹਾਂ, ਪਰ ਕੁਦਰਤ ਵੱਲੋਂ ਅੱਜ ਗਰਮੀ ਵੀ ਬੜੀ ਹੈ। ਤੋ Punjab ਦੇ ਲੋਕ ਆਮ ਆਦਮੀ ਪਾਰਟੀ, ਸਾਡੇ ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਕੰਮਾਂ ਤੋਂ, ਉਹਨਾਂ ਦੇ ਦਿੱਤੀਆਂ ਹੋਈਆਂ ਗਰੰਟੀਆਂ, ਕੀਤੇ ਹੋਏ ਕੰਮਾਂ ਤੋਂ ਸੈਟੀਸਫਾਈ ਨੇ, ਲੋਕ ਖੁਸ਼ ਨੇ। ਆਮ ਆਦਮੀ ਪਾਰਟੀ ਤੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਪਿਆਰ ਕਰਦੇ ਨੇ। ਤੁਸੀਂ ਦੇਖਿਆ ਹੋਣਾ ਹੈ, ਤੁਸੀਂ ਵੱਖ-ਵੱਖ ਪਿੰਡਾਂ 'ਚ ਗਏ ਹੋ, ਵੱਖ-ਵੱਖ ਏਰੀਆ 'ਚ ਗਏ ਹੋ ਕਿ ਲੋਕਾਂ ਦੇ ਵਿੱਚ ਇੱਕ ਵੱਖਰਾ ਚਾਅ ਹੈ, ਲੋਕਾਂ ਦੇ ਅੰਦਰ ਇੱਕ ਉਤਸ਼ਾਹ ਹੈ ਕਿ ਜਿੰਨੇ ਕੰਮ ਆਮ ਆਦਮੀ ਪਾਰਟੀ ਨੇ ਦੋ ਸਾਲਾਂ 'ਚ ਕਰਕੇ ਦਿੱਤੇ ਹੈ, ਇੰਨੇ ਕੰਮ ਪਹਿਲੀਆਂ ਸਰਕਾਰਾਂ ਨੇ ਆਪ ਦੀ ਕਾਰਜਕਾਲ ਦੇ ਪੰਜ ਸਾਲਾਂ 'ਚ ਨਹੀਂ ਕੀਤੇ ਹੁੰਦੇ।
ਕੀ ਡੇ ਰੂਟੀਨ ਕੀ ਚੱਲ ਰਿਹਾ ਅੱਜ ਕੱਲ੍ਹ ਤੁਹਾਡਾ? ਤੁਸੀਂ ਆਪਣੇ ਉਮੀਦਵਾਰ ਲਾਲਜੀਤ ਭੁੱਲਰ ਲਈ ਚੋਣ ਪ੍ਰਚਾਰ ਕਰ ਰਹੇ ਹੋ।
ਦੇਖੋ, ਡੇਲੀ ਜਿਹੜੇ ਸਾਡੇ ਵੱਖ-ਵੱਖ ਵਿੰਗਾਂ ਦੇ ਆਗੂ ਸਾਹਿਬਾਨ, ਸਾਡੇ ਬਲਾਕ ਪ੍ਰਧਾਨ, ਸਾਡੇ ਜਿਹੜੇ ਢਾਂਚੇ ਦੇ ਸਾਥੀ ਨੇ, ਡੋਰ ਟੂ ਡੋਰ ਕੰਪੇਨ ਚੱਲ ਰਹੀ ਹੈ। ਉਸ ਤੋਂ ਬਾਅਦ ਮੈਂ ਖੁਦ ਜਿਹੜਾ ਆਪਣਾ ਸ਼ਡਿਊਲ ਬਣਾ ਕੇ ਪੰਦਰਾਂ ਤੋਂ ਬਾਰਾਂ ਤੋਂ ਪੰਦਰਾਂ ਪਿੰਡ ਜਿਹੜੇ ਹੈ, ਅਸੀਂ ਡੇਲੀ ਮੀਟਿੰਗਾਂ ਦਾ ਕੱਢਦੇ ਹਾਂ। ਤੇ ਦੂਸਰੀ ਵਾਰ ਮੈਂ ਆਪਣਾ ਹਲਕਾ ਜਿਹੜਾ ਉਹ ਮੀਟਿੰਗਾਂ ਦੇ ਤੌਰ 'ਤੇ ਕੱਢ ਰਿਹਾ, ਤੇ ਆਉਣ ਵਾਲੇ ਦਿਨਾਂ 'ਚ ਇੱਕ ਅੱਧੇ ਦਿਨ ਦੇ ਵਿੱਚ ਅਸੀਂ ਜਿਹੜਾ ਰੋਡ ਸ਼ੋਅ ਦੇ ਰੂਪ ਦੇ ਵਿੱਚ ਪੱਚੀ ਤੋਂ ਤੀਹ ਪਿੰਡ ਜਿਹੜੇ ਆ ਇੱਕ ਦਿਨ ਦੇ ਵਿੱਚ ਕੱਢਾਂਗੇ। ਤੇ ਸਾਡੇ ਜਿਹੜੇ ਵਰਕਰ ਨੇ, ਸਾਡੇ ਜਿਹੜੇ ਵਲੰਟੀਅਰ ਨੇ, ਸਾਡੇ ਜਿਹੜੇ ਪਿੰਡਾਂ ਦੇ ਗਿਆਰਾਂ ਮੈਂਬਰੀ ਟੀਮਾਂ ਨੇ, ਕਾਰਜਕਰਤਾ ਨੇ, ਉਹ ਡੋਰ ਟੂ ਡੋਰ ਜਾ ਕੇ ਪਾਰਟੀ ਦੀਆਂ ਦਿੱਤੀਆਂ ਪ੍ਰਾਪਤੀਆਂ, ਸਰਕਾਰ ਦੇ ਕੀਤੇ ਕੰਮਾਂ ਦਾ ਜਿਹੜਾ ਪ੍ਰਚਾਰ ਹੈ, ਉਹ ਘਰ ਘਰ ਤੱਕ ਪਹੁੰਚਾ ਰਹੇ।
ਹਰ ਰੋਜ਼ ਕੋਈ ਨਾ ਕੋਈ ਪਾਰਟੀ ਛੱਡ ਕੇ ਤੁਹਾਡੇ ਆਮ ਆਦਮੀ ਪਾਰਟੀ ਦੇ ਪਰਿਵਾਰ ਦਾ ਹਿੱਸਾ ਬਣ ਰਿਹਾ, ਕੀ ਕਹੋਗੇ?
ਮੈਂ ਪਹਿਲਾਂ ਦੱਸਿਆ ਹੈ ਕਿ ਵੇਖੋ, ਜਿਹੜਾ ਇਲੈਕਸ਼ਨ ਦਾ ਸਮਾਂ ਹੁੰਦਾ, ਇਹਦੇ ਵਿੱਚ ਆਉਣ ਜਾਣ ਲੱਗਿਆ ਰਹਿੰਦਾ, ਪਰ ਜਾਂਦਾ ਕੋਈ ਕਦੋਂ? ਜਦੋਂ ਕਿਸੇ ਦੇ ਕੰਮ, ਜਦੋਂ ਕਿਸੇ ਦੀ ਆਈਡੀਓਲੋਜੀ, ਜਦੋਂ ਕਿਸੇ ਦੀ ਸੋਚ ਚੰਗੀ ਲੱਗੇ। ਸੋ ਸਾਡੇ ਮਾਨ ਸਾਹਿਬ ਨੂੰ ਤੇ ਸਾਡੇ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦੇ ਕੰਮਾਂ ਨੂੰ ਲੋਕ ਪਿਆਰ ਕਰਦੇ ਹੈ ਤੇ ਲੋਕ ਚੰਗਾ ਚਾਹੁੰਦੇ, ਚਾਹੇ ਉਹ ਕਿਸੇ ਪਾਰਟੀ ਦਾ ਲੀਡਰ ਹੋਵੇ, ਕਿਉਂਕਿ ਉਹਨਾਂ ਦੀਆਂ ਪਾਰਟੀਆਂ ਨੇ ਉਹਨਾਂ ਦੇ ਪਾਰਟੀਆਂ ਦੇ ਵਿੱਚ ਰਹਿੰਦਿਆਂ ਬੰਦਿਆਂ ਦੀ ਵੈਲਿਊ ਨਹੀਂ ਸਮਝੀ, ਬੰਦਿਆਂ ਦੀ ਕਦਰ ਨਹੀਂ ਕੀਤੀ। ਤੇ ਆਮ ਆਦਮੀ ਪਾਰਟੀ ਇੱਕ ਐਸੀ ਪਾਰਟੀ ਹੈ ਜਿਹੜੀ ਵਰਕਰ ਤੋਂ ਲੈ ਕੇ ਲੀਡਰਾਂ ਤੱਕ ਹਰ ਇੱਕ ਦੀ ਕਦਰ ਕਰਦੀ ਹੈ।
ਲੋਕ khadur sahib ਦੇ ਕਿਹੜੇ-ਕਿਹੜੇ ਮੁੱਦੇ ਆ ਜਿਨ੍ਹਾਂ ਨੂੰ ਤੁਸੀਂ ਪਿੰਡਾਂ ਦੇ ਵਿੱਚ ਵਿਚਰ ਰਹੇ ਹੋ, ਲੈ ਕੇ ਚੋਣ ਪ੍ਰਚਾਰ ਕਰ ਰਹੇ ਹੋ?
ਆਪਣੀ ਆਪਣੀ ਲੋਕ ਸਭਾ ਦੇ, ਵਿਧਾਨ ਸਭਾ ਦੇ ਵੱਖਰੇ ਵੱਖਰੇ ਮੁੱਦੇ ਨੇ, ਵੱਖਰੇ ਵੱਖਰੇ ਕੰਮ ਨੇ, ਲੇਕਿਨ ਸਾਡੇ ਜਿਹੜੀ ਲੋਕ ਸਭਾ ਹੈ, ਇਹਦੇ ਵਿੱਚ ਬਾਰਡਰ ਬੈਲਟ ਹੈ। ਬਾਰਡਰ ਦੇ ਵਿੱਚ ਲੋਕ ਬੜੇ ਪਛੜੇ ਨੇ, ਲੋਕਾਂ ਦੀਆਂ ਜ਼ਮੀਨਾਂ ਜਿਹੜੀਆਂ ਬਾਰਡਰ ਤੋਂ ਪਾਰ ਨੇ। ਸਾਡੇ ਹਲਕੇ ਦੇ ਵਿੱਚ ਏਮਸ ਵਰਗਾ ਕੋਈ ਹਸਪਤਾਲ ਨਹੀਂ ਹੈ। ਸਾਡੇ ਹਲਕੇ ਦੇ ਵਿੱਚ ਲੋਕ ਸਭਾ ਦੇ ਕਿ ਦਰਿਆ ਪੈਂਦਾ ਸਤਲੁਜ, ਬਿਆਸਾ ਦਰਿਆ ਪੈਂਦਾ। ਹਰੀਕੇ ਤੋਂ ਅੱਗੇ ਚੱਲ ਜਾਈਏ, ਸਤਲੁਜ ਦਰਿਆ ਤੇ ਬਿਆਸਾ ਦਰਿਆ ਇਕੱਠੇ ਹੁੰਦੇ ਨੇ, ਜਿਹਦੇ ਨਾਲ ਹੜ੍ਹਾਂ ਦਾ ਮਾਹੌਲ ਬਣ ਕੇ ਤੇ ਬੜਾ ਨੁਕਸਾਨ ਹੋਇਆ ਕਿਸਾਨ ਭਰਾਵਾਂ ਦਾ। ਇਹ ਵੀ ਮੁੱਦਾ ਹੈ। ਉਦੋਂ ਬਾਅਦ ਬਾਰਡਰ ਤੋਂ ਤਾਰ, ਪਾਰਾਂ ਤੋਂ ਤਾਰ ਜਿਹੜੀ ਜ਼ਮੀਨਾਂ ਦਾ ਮਸਲਾ ਹੈ। ਉਦੋਂ ਬਾਅਦ ਸਾਡੇ ਕੋਈ ਵੱਡਾ ਹਸਪੀਟਲ, ਜਿਵੇਂ ਦੱਸਿਆ ਮੈਂ, ਏਮਸ ਵਰਗਾ ਨਹੀਂ ਹੈ। ਕਈ ਇਹੋ ਜਿਹੇ ਮੁੱਦੇ ਨੇ ਜਿਹੜੇ ਲੋਕਾਂ ਨੂੰ ਪ੍ਰਭਾਵਿਤ ਕਰਦੇ ਨੇ। ਸੋ ਅਸੀਂ ਇਹਨਾਂ ਮੁੱਦਿਆਂ ਤੇ ਲੜ ਰਹੇ ਹਾਂ। ਅਸੀਂ ਕੰਮ ਦੀ ਰਾਜਨੀਤੀ ਕਰਦੇ ਹਾਂ। ਅਸੀਂ ਦੂਸਰੀਆਂ ਪਾਰਟੀਆਂ ਵਾਂਗ, ਦੂਸਰੀਆਂ ਰਾਜਨੀਤਿਕ ਜਮਾਤਾਂ ਵਾਂਗ ਕੋਈ ਗੱਲਾਂ ਦੀ ਰਾਜਨੀਤੀ ਨਹੀਂ ਕਰਦੇ। ਅਸੀਂ ਰਾਜਨੀਤੀ ਜਿਹੜੀ ਹੈ, ਅੱਜ ਤੱਕ ਦੋ ਸਾਲ ਤੋਂ ਕੁਝ ਮਹੀਨੇ ਉੱਪਰ ਦਾ ਸਮਾਂ ਹੋ ਗਿਆ ਸਰਕਾਰ ਬਣੀ ਨੂੰ, ਅਸੀਂ ਲੋਕਾਂ ਨਾਲ ਵਾਅਦਾ ਕੀਤਾ ਸੀ ਬਿਜਲੀ ਫ੍ਰੀ ਕਰਨ ਦਾ। ਬਿਨਾਂ ਕਿਸੇ ਪੱਖਪਾਤ, ਬਿਨਾਂ ਕਿਸੇ ਪਾਰਟੀਬਾਜ਼ੀ ਦੇ ਵਿਤਕਰੇ ਤੋਂ ਅਸੀਂ ਜਿਹੜਾ ਛੇ ਸੌ ਯੂਨਿਟ ਬਿਜਲੀ ਦਾ ਮਾਫ ਕੀਤਾ, ਜਿਹਦਾ ਨੱਬੇ ਪਰਸੈਂਟ ਤੋਂ ਵੱਧ ਲੋਕਾਂ ਨੂੰ ਬਿਜਲੀ ਦੇ ਬਿੱਲ ਦਾ ਫਾਇਦਾ ਹੋਇਆ। ਅਸੀਂ ਮੁਹੱਲਾ ਕਲੀਨਿਕਾਂ ਦੀ ਗੱਲ ਕੀਤੀ। ਹਲਕਾ ਬਾਬਾ ਬਕਾਲਾ ਸਾਹਿਬ ਦੀ ਗੱਲ ਕਰਾਂ, ਛੇ ਮੁਹੱਲਾ ਕਲੀਨਿਕ ਚੱਲ ਰਹੇ ਨੇ। ਜੇ Punjab ਦੀ ਗੱਲ ਕਰੀਏ, ਅੱਠ ਸੌ ਉਨੱਤੀ ਮੁਹੱਲਾ ਕਲੀਨਿਕ Punjab ਦੇ ਲੋਕਾਂ ਨੂੰ ਸਮਰਪਿਤ ਕੀਤੇ, ਜਿਹਦੇ ਵਿੱਚ M B B S doctor ਬੈਠਦਾ, ਜਿਹਦੇ ਵਿੱਚ ਫਾਰਮਾਸਿਸਟ, ਜਿਹਦੇ ਵਿੱਚ ਪੂਰੀ ਸਟਾਫ ਦੀ ਜਿਹੜੇ test lab technician test free ਕਰਦੇ ਆ, ਦਵਾਈਆਂ ਫ੍ਰੀ ਮਿਲਦੀਆਂ। ਹਸਪਤਾਲਾਂ ਦੇ ਵਿੱਚ ਦਵਾਈਆਂ ਜਿਹੜੀਆਂ ਉਹ ਹਸਪਤਾਲਾਂ ਦੇ ਅੰਦਰੋਂ ਮਿਲਣ ਲੱਗ ਪਈਆਂ। ਉਦੋਂ ਬਾਅਦ ਸਕੂਲ ਆਫ ਐਮੀਨੈਂਸ ਦੀ ਗੱਲ ਕਰ ਲਈਏ, ਕਈ Punjab ਦੇ ਪਿੰਡਾਂ ਦੇ ਸਕੂਲ ਇਹੋ ਜਿਹੇ ਸੀਗੇ ਜਿਹਦੇ ਵਿੱਚ ਇਨਫਰਾਸਟ੍ਰਕਚਰ ਦੀ ਬੜੀ ਘਾਟ ਸੀਗੀ, ਜਿਹਦੇ ਵਿੱਚ ਕੰਧਾਂ, ਚਾਰ ਦੀਵਾਰੀਆਂ, ਕਮਰੇ, ਜਿਹੜੇ ਅਸੀਂ ਡਾਇਰੈਕਟ ਸਕੂਲਾਂ ਨੂੰ ਪੈਸੇ ਦੇ ਕੇ ਤੇ ਉਹਨਾਂ ਦਾ ਕੰਮ ਕਰਵਾਇਆ। ਉਦੋਂ ਬਾਅਦ ਤੀਰਥ ਯਾਤਰਾ, ਮੁੱਖ ਮੰਤਰੀ ਤੀਰਥ ਯਾਤਰਾ ਦੇ ਵਿੱਚ ਮੈਂ ਆਪਣੇ ਹਲਕੇ ਚੋਂ ਦੋ ਵਾਰ ਟ੍ਰੇਨ ਤੇ ਪਲੱਸ ਅੱਠ ਨੌ ਬੱਸਾਂ ਜਿਹੜੀਆਂ ਵੱਖ-ਵੱਖ ਯਾਤਰਾ ਦੇ ਲਈ ਭੇਜ ਚੁੱਕਿਆ। ਇਹ ਤੋਂ ਬਾਅਦ ਆਰਮੀ ਦੇ ਵਿੱਚ ਸਾਡਾ ਕੋਈ ਨੌਜਵਾਨ ਸ਼ਹੀਦ ਹੋ ਜਾਂਦਾ, ਉਹਦੇ ਪਰਿਵਾਰਾਂ ਨੂੰ ਇੱਕ ਕਰੋੜ ਰੁਪਈਆ ਰਾਸ਼ੀ ਦੇਣ ਦੀ ਗੱਲ ਕਰੀਏ। ਉਦੋਂ ਬਾਅਦ ਸਾਡੀਆਂ ਜਿਹੜੀਆਂ ਪਿੰਡਾਂ ਦੀਆਂ ਗਲੀਆਂ ਨਾਲੀਆਂ, ਜਿਹੜਾ ਡੇਲੀ ਨੀਡਸ ਨੇ ਲੋਕਾਂ ਦੀਆਂ, ਇਹ ਕੰਮ ਸਰਕਾਰਾਂ ਨੂੰ ਬਿਨਾਂ ਪੁੱਛੇ ਤੋਂ ਕਰਨੇ ਚਾਹੀਦੇ। ਪਰ ਕੀ ਹੁੰਦਾ ਸੀਗਾ Punjab ਦੇ ਵਿੱਚ? ਪਾਰਟੀਬਾਜ਼ੀ ਦਾ ਵਿਤਕਰਾ, ਇਹ ਜੀ ਅਕਾਲੀਆਂ ਦਾ ਹੈ, ਇਹਦੀ ਗਲੀ ਛੱਡ ਦਿੱਤੀ, ਉਹ ਦੋ ਘਰ ਛੱਡ ਕੇ ਚਾਰ ਘਰ ਅਗਲੇ ਫਿਰ ਗਲੀ ਬਣਾਤੀ। ਇਹ ਰਾਜਨੀਤਿਕ ਲੋਕਾਂ ਨੇ ਰਾਜਨੀਤੀ ਨੂੰ ਜਿੱਥੇ ਧੰਦਾ ਬਣਾ ਲਿਆ, ਉਹਦੇ ਨਾਲ ਇੱਕ ਵਿਰੋਧਤਾ ਦੀ ਲਾਈਨ ਖੜੀ ਕਰ ਲਈ। ਪਰ ਅਸੀਂ ਉਹ ਕੰਮ ਨਹੀਂ, ਸਾਡੀ ਪਾਰਟੀ ਲੋਕਾਂ ਦੇ ਬਿਨਾਂ ਵਿਤਕਰੇ ਤੋਂ ਅੱਜ ਇੱਕ ਵੀ ਹਲਕੇ ਦੇ ਵਿੱਚ ਇਹੋ ਜਿਹਾ ਕੰਮ ਜਿਹੜਾ ਕੋਈ ਉਂਗਲ ਖੜੀ ਕਰਕੇ ਨਹੀਂ ਕਹਿ ਸਕਦਾ ਕਿ Punjab ਦੇ ਵਿੱਚ ਜਾਂ ਹਲਕਾ ਬਾਬਾ ਬਕਾਲਾ ਸਾਹਿਬ ਦੇ ਵਿੱਚ ਬਦਲਾਖੋਰੀ ਦੀ ਭਾਵਨਾ ਨਾਲ ਕੋਈ ਪਰਚਾ ਹੋਇਆ ਹੋਵੇ। ਇਹ ਚੀਜ਼ਾਂ ਲੋਕਾਂ ਨੂੰ ਪਸੰਦ ਨੇ, ਲੋਕ ਇਸ ਚੀਜ਼ਾਂ ਤੋਂ ਸੈਟੀਸਫਾਈ ਨੇ। ਆਉਣ ਵਾਲੇ ਦਿਨਾਂ ਦੇ ਵਿੱਚ ਵੇਖ ਲਓ, ਇੱਕ ਜੂਨ ਤੋਂ ਬਾਅਦ ਚਾਰ ਨੂੰ ਜਦੋਂ ਰਿਜ਼ਲਟ ਆਏਗਾ ਤੇ ਤੇਰਾਂ ਦੀਆਂ ਤੇਰਾਂ ਸੀਟਾਂ ਜਿਹੜੀਆਂ ਆਮ ਆਦਮੀ ਪਾਰਟੀ ਦੀ ਝੋਲੀ 'ਚ ਲੋਕ ਪਾਉਣਗੇ, ਕਿਉਂਕਿ Punjab ਦੇ ਲੋਕਾਂ ਨੇ ਬੜਾ ਵੱਡਾ ਫਤਵਾ ਦਿੱਤਾ। ਇੱਕ ਸੌ ਸਤਾਰਾਂ ਚੋਂ ਬਾਨਵੇਂ ਸੀਟਾਂ ਜਿਤਾ ਦੇਣੀਆਂ, ਰਿਕਾਰਡ ਤੋੜ ਜਿੱਤ। ਫਿਰ ਗੱਲ ਕਰੀਏ ਹਲਕੇ ਬਾਬਾ ਬਕਾਲਾ ਸਾਹਿਬ ਦੀ, ਮੈਂ ਪੂਰੀ ਵਿਧਾਨ ਸਭਾ ਦੇ ਡਾਇਰੀ ਬਣਦੀ ਹੈ ਨਾ ਜੋ ਮੈਂ ਵੇਖੀ, ਇੰਨਾ ਰਿਕਾਰਡ ਹੀ ਕਿਸੇ ਦਾ ਨਹੀਂ ਸੀਗਾ। ਪੈਂਹਠ ਸੌ ਛੇ ਹਜ਼ਾਰ ਤੋਂ ਵੱਧ ਕਦੀ ਵੋਟਾਂ ਦੀ ਗਿਣਤੀ ਨਹੀਂ, ਪਰ ਮੈਂ ਵੇਖਿਆ ਕਿ ਮੈਨੂੰ ਵੀਹ ਹਜ਼ਾਰ ਦੇ ਮਾਰਜਨ ਨਾਲ ਲੋਕਾਂ ਨੇ ਜਿਤਾਇਆ ਹੈ।
ਤਕਰੀਬਨ ਵੀਹ ਹਜ਼ਾਰ ਦੀ ਵੋਟਾਂ ਤੋਂ ਤੁਸੀਂ ਜਿੱਤੇ ਹੋ,
ਰਾਈਟ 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 ਕਰੀਬਨ ਵੀਹ ਹਜ਼ਾਰ ਦੇ ਲਗਭਗ ਦੇ ਵੋਟਾਂ ਨਾਲ।
ਐਡਾ ਵੱਡਾ ਮਾਰਜਨ ਸ਼ਾਇਦ ਹੀ ਕਿਸੇ ਐਮਐਲਏ ਨੂੰ ਮਿਲੇ।
ਨੋ ਨੋ ਕਦੀ ਵੀ ਨਹੀਂ ਮਿਲਿਆ। ਮੈਂ ਉਹ ਚੀਜ਼ ਤੋਂ ਲੋਕਾਂ ਦਾ ਇਸ ਚੀਜ਼ ਦਾ ਮੈਂ ਦੇਣਦਾਰ ਵੀ ਹਾਂ, ਕਰਜ਼ਦਾਰ ਵੀ ਹਾਂ ਕਿ ਲੋਕਾਂ ਨੇ ਇੰਨਾ ਪਿਆਰ ਬਖਸ਼ਿਆ ਤੇ ਇਸ ਇਲੈਕਸ਼ਨ ਦੇ ਵਿੱਚ ਵੀ ਲੋਕ ਐਵੇਂ ਪਿਆਰ ਬਖਸ਼ਣਗੇ ਤੇ ਅਸੀਂ ਵੱਡੀ ਲੀਡ ਦੇ ਨਾਲ ਸਰਦਾਰ ਲਾਲਜੀਤ ਸਿੰਘ ਭੁੱਲਰ ਨੂੰ ਜਿਤਾ ਕੇ ਲੋਕ ਸਭਾ ਦੇ ਵਿੱਚ ਭੇਜਾਂਗੇ।
ਜਿਨ੍ਹਾਂ ਨੂੰ ਤੁਸੀਂ ਵਿਧਾਇਕੀ 'ਚ ਹਰਾਇਆ ਸੀ, ਬੀਜੇਪੀ ਨੇ ਉਹਨਾਂ ਨੂੰ ਟਿਕਟ ਦੇਤੀ, ਉਹ ਹੁਣ ਲਾਲਜੀਤ ਭੁੱਲਰ ਦੇ ਖਿਲਾਫ ਲੜ ਰਹੇ ਆ, ਕੀ ਕਹਿਣਾ ਚਾਹੋਗੇ?
ਦੇਖੋ, ਲੋਕਤੰਤਰ ਹੈ, ਲੋਕਤੰਤਰ ਦੇ ਵਿੱਚ ਹਰ ਇੱਕ ਦਾ ਹੱਕ ਹੈ। ਤਰਵੰਜਾ ਸੌ ਵੋਟ ਉਹਨਾਂ ਨੂੰ ਪਈ ਸੀਗੀ ਮਨਜੀਤ ਸਿੰਘ ਮੰਨਾ ਜੀ ਨੂੰ, ਹੁਣ ਉਹ ਲੋਕ ਸਭਾ ਦੀ ਇਲੈਕਸ਼ਨ ਲੜ ਰਹੇ ਆ। ਆਪਦੀ ਪਾਰਟੀ ਦੀ ਮਰਜ਼ੀ ਹੈ, ਆਪਦੀ ਪਾਰਟੀ ਦਾ ਹੱਕ ਹੈ। ਵੇਖੋ, ਬੀਜੇਪੀ ਨੂੰ ਹਲਕਾ khadur sahib ਦੇ ਵਿੱਚ ਇਲੈਕਸ਼ਨ ਲੜਨ ਲਈ ਬੰਦਾ ਹੀ ਕੋਈ ਨਹੀਂ ਲੱਭਿਆ। ਫਿਰ ਉਹਨਾਂ ਨੇ ਆਪਣਾ ਕੋਈ ਨਾ ਕੋਈ ਕਾਰਜਕਰਤਾ, ਕੋਈ ਨਾ ਕੋਈ ਵਰਕਰ, ਕੋਈ ਨਾ ਕੋਈ ਐਮ ਐਲ ਏ ਐਕਸ ਹੋਵੇ ਜਾਂ ਮੌਜੂਦਾ ਹੋਵੇ, ਹਲ ਲਾਉਣਾ ਸੀਗਾ। ਮੈਂ ਤਰਵੰਜਾ ਸੌ ਵੋਟ ਨੂੰ ਮੇਰੇ ਬਾਈ ਦੇ ਵਿੱਚ ਪਈ ਸੀਗੀ, ਬੜੀ ਵੱਡੀ ਜਿਹੜੀ ਮੇਰੇ ਜ਼ਮਾਨਤ ਜ਼ਬਤ ਸੀਗੀ। ਤੇ ਆ ਹੁਣ ਤੁਸੀਂ ਦੇਖ ਹੀ ਲੈਣਾ, ਫਿਰ ਵੀ ਜ਼ਮਾਨਤ ਜ਼ਬਤ ਹੋਣੀ ਆ। ਲੋਕ ਬੀਜੇਪੀ ਨੂੰ Punjab 'ਚ ਮੂੰਹ ਨਹੀਂ ਲਾਉਣਗੇ, ਕਿਉਂਕਿ ਬੀਜੇਪੀ ਨੇ ਸਾਡੇ ਬਾਰਡਰਾਂ ਤੇ ਬੈਠਾ ਸਾਢੇ ਸੱਤ ਸੌ ਕਿਸਾਨ ਪਹਿਲਾਂ ਜਿਹੜਾ ਸ਼ਹੀਦ ਹੋ ਗਿਆ ਆ, ਹੁਣ ਇੰਨੀਆਂ ਵੱਡੀਆਂ ਜਿਹੜੀਆਂ ਬੁਰਜੀਆਂ ਲਾ ਤਾਰਾਂ ਨੇ, ਕੰਡਿਆਲੀਆਂ ਤਾਰਾਂ ਨੇ, ਕਿੱਲ ਨੇ, ਸਰੀਏ ਨੇ, ਪਾਕਿਸਤਾਨ ਦੇ ਬਾਰਡਰ ਤੇ ਨਹੀਂ ਲੱਗੇ। ਜਿੱਥੇ ਸਾਡੇ ਦੇਸ਼ ਨੂੰ ਖਤਰਾ ਉੱਥੇ ਨਹੀਂ ਲੱਗੇ। ਕਿ Punjab ਤੇ ਹਰਿਆਣਾ ਦੇ ਵਿੱਚ ਏਡੇ ਏਡੇ ਕਿੱਲ, ਏਡੇ ਏਡੀਆਂ ਤਾਰਾਂ ਲਾਉਣ ਦੀ ਜ਼ਰੂਰਤ ਸੀਗੀ? ਕੀ ਅਸੀਂ ਆਪਣੇ Punjab ਦਾ ਹੱਕ ਮੰਗਣ ਦੇ ਲਈ ਦਿੱਲੀ ਜਾਂਦੇ ਹਾਂ? ਕੀ Punjab ਆਪਣੇ ਹਿੰਦੁਸਤਾਨ ਦਾ ਹਿੱਸਾ ਨਹੀਂ ਗਾ? ਜਿਹੜਾ Punjab ਸਾਡੇ ਦੇਸ਼ ਦਾ ਢਿੱਡ ਭਰਦਾ ਹੈ, ਜਿਹੜਾ Punjab ਦੇਸ਼ ਦਾ ਅੰਨਦਾਤਾ ਖਵਾਉਂਦਾ ਹੈ, ਕੀ ਉਹਦੇ ਨਾਲ ਕਿਉਂ ਵਿਤਕਰਾ ਕੀਤਾ ਜਾਂਦਾ ਹੈ? ਸਰਾਸਰ ਬੀਜੇਪੀ ਜਿਹੜੀ ਜਮਾਤ ਹੈ, ਬੀਜੇਪੀ ਮੋਦੀ ਸਰਕਾਰ ਹੈ, ਉਹ Punjab ਨਾਲ ਹਮੇਸ਼ਾ ਮਤਰੇਈ ਮਾਂ ਵਾਲਾ ਵਿਤਕਰਾ ਕਰਦੀ ਹੈ। ਤੇ ਅੱਜ ਵੀ ਸਾਡੇ Punjab ਦੇ ਹਿੱਸੇ ਦੇ ਆਉਣ ਵਾਲੇ ਟੈਕਸ, ਚਾਹੇ ਜੀ ਐਸ ਟੀ ਹੋਵੇ, ਚਾਹੇ ਸਾਡਾ ਰੂਰਲ ਡਿਵੈਲਪਮੈਂਟ ਦਾ ਫੰਡ ਹੋਵੇ, ਚਾਹੇ ਸਾਡੇ ਹਸਪਤਾਲਾਂ ਨੂੰ ਆਉਣ ਵਾਲੀਆਂ ਦਵਾਈਆਂ ਦਾ ਫੰਡ ਹੋਵੇ, ਚਾਹੇ ਸਾਡਾ ਕਿਸੇ ਤਰ੍ਹਾਂ ਦੇ ਫੰਡ ਨੇ, ਸਾਰੇ ਹੀ ਬੀਜੇਪੀ ਨੇ ਰੋਕੇ ਆ। ਸੋ ਇਸ ਕਰਕੇ ਇਸ ਵਾਰ ਬੀਜੇਪੀ ਦਾ ਚੋਪੜਾ ਸਾਫ਼ ਹੋਣ ਵਾਲਾ। ਪਹਿਲਾਂ ਵੇਖੋ, ਇੱਕ ਪ੍ਰਧਾਨ ਮੰਤਰੀ ਇਹ ਗੱਲ ਕਰੇ ਕਿ ਹਿੰਦੁਸਤਾਨ ਦੇ ਮੰਗਲ ਸੂਤਰ ਨੂੰ ਖਤਰਾ ਹੈ, ਕੋਈ ਗੱਲ ਬਣਦੀ ਨਹੀਂ। ਮੰਗਲ ਸੂਤਰ ਨੂੰ ਕੋਈ ਖਤਰਾ ਨਹੀਂ, ਕਿਸੇ ਨੂੰ ਕੋਈ ਖਤਰਾ ਨਹੀਂ। ਉਹਨਾਂ ਨੂੰ ਖਤਰਾ ਹੈ ਕਿ ਇਸ ਵਾਰ ਲੋਕ ਬੀਜੇਪੀ ਨੂੰ ਨਕਾਰ ਰਹੇ ਹੈ। ਮਹਾਗਠਬੰਧਨ ਦੀ ਜਿਹੜੀ ਸਰਕਾਰ ਸੈਂਟਰ ਦੇ ਵਿੱਚ ਬਣਨ ਜਾ ਰਹੀ ਹੈ, ਜਿਹਦੇ ਵਿੱਚ Punjab ਦੇ ਤੇਰਾਂ ਦੇ ਤੇਰਾਂ ਐਮਪੀ ਜਿੱਤ ਕੇ ਜਾਣਗੇ, ਹਲਕਾ khadur sahib ਤੋਂ ਸਰਦਾਰ ਲਾਲਜੀਤ ਸਿੰਘ ਭੁੱਲਰ ਸਾਡੇ ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਦੇ ਵਿੱਚ ਜਿੱਤ ਕੇ ਜਾਣਗੇ। ਤੇ ਬੇਬਾਕ ਸਾਡੀ ਲੋਕ ਸਭਾ ਦੇ ਹਲਕੇ ਦੇ ਜਿਹੜੇ ਮੈਂ ਤੁਹਾਨੂੰ ਪਹਿਲਾਂ ਮੁੱਦੇ ਗਿਣਾਏ ਨੇ, ਜਿਨ੍ਹਾਂ ਮੁੱਦਿਆਂ ਤੇ ਅਸੀਂ ਲੜਾਈ ਲੜ ਰਹੇ ਹਾਂ, ਚਾਹੇ ਉਹ ਹਸਪਤਾਲਾਂ ਦਾ ਹੋਵੇ, ਚਾਹੇ ਉਹ ਕਿਸਾਨਾਂ ਦਾ ਹੋਵੇ, ਚਾਹੇ ਉਹ ਦਰਿਆ ਦੇ ਪਾਣੀ ਦਾ ਹੋਵੇ, ਚਾਹੇ ਸਾਡੇ ਆਹ ਸੇਰੋਂ ਮਿਲ ਸੀਗੀ, ਕਿੱਡੀ ਵੱਡੀ ਮਿਲ ਸੀਗੀ, ਜਿਹਦੇ ਨਾਲ ਹਜ਼ਾਰਾਂ ਕਿਸਾਨ ਜਿਹੜੇ ਉੱਥੇ ਆਪਣੀਆਂ ਫਸਲਾਂ ਲੈ ਕੇ ਆਉਂਦੇ ਤੇ ਹਜ਼ਾਰਾਂ ਹੀ ਵਰਕਰ ਉੱਥੇ ਨੌਕਰੀਆਂ ਕਰਦੇ ਸੀ। ਇੰਡਸਟਰੀਜ਼ ਜਿਹੜੀ ਅਸੀਂ ਲੈ ਕੇ ਆਵਾਂਗੇ, ਸਾਡੇ ਮੈਨੀਫੈਸਟੋ ਦੇ ਵਿੱਚ ਵੀ ਲਿਖਿਆ। ਸੋ ਇਹ ਕੰਮ ਜਿਹੜੇ ਨੇ, Punjab ਦੇ ਲੋਕ ਇਹਨਾਂ ਕੰਮਾਂ ਦੇ ਆਧਾਰ ਤੇ ਵੋਟ ਦੇਣਗੇ। ਇਹ ਨਹੀਂ ਕਿ ਪਹਿਲਾਂ ਲੋਕੀ ਇੱਦਾਂ ਹੀ ਕਰਦੇ ਸੀਗੇ ਜੀ ਆਹ ਆ ਗਈਆਂ ਵੋਟਾਂ ਪਾ ਦਿਓ, ਪਰ ਹੁਣ ਕੱਲੇ ਕੱਲੇ ਘਰ ਦੇ ਵਿੱਚ ਲੀਡਰ ਹੈ।
ਪੀਐਮ ਪੀਐਮ ਮੋਦੀ ਦੀ ਤੁਸੀਂ ਗੱਲ ਕੀਤੀ, ਉਹ ਤੁਹਾਡੇ ਇੰਡੀਆ ਅਲਾਈਅੰਸ ਨੂੰ ਇੰਡੀ ਅਲਾਈਅੰਸ ਕਹਿੰਦੇ ਆ, ਇਹੋ ਜਿਹੀ ਸ਼ਬਦਾਵਲੀ ਜਿਹੜੀ ਵਰਤਦੇ ਆ, ਕੀ ਕਹੋਗੇ?
ਜਦੋਂ ਬੰਦਾ ਬੁਖਲਾ ਜਾਂਦਾ ਹੈ, ਜਦੋਂ ਉਹਨੂੰ ਆਪਣੀ ਹਾਰ ਦਿਖਦੀ ਹੈ, ਜਦੋਂ ਉਹਨੂੰ ਇਹ ਲੱਗਦਾ ਹੈ ਕਿ ਸਾਡਾ ਚੋਪੜਾ ਸਾਫ਼ ਹੋਣ ਵਾਲਾ ਹੈ, ਤੇ ਉਹ ਇੰਡੀਆ ਨੂੰ ਜੋ ਮਰਜ਼ੀ ਬੋਲੇ, ਉਹ ਵੱਖਵਾਦੀ ਬਣੇ, ਪੱਖਪਾਤੀ ਬਣੇ, ਕੁਛ ਵੀ ਕਰੇ, ਕਿਉਂਕਿ ਉਹਨਾਂ ਨੂੰ ਹੁਣ ਦਿਖ ਰਹੀ ਹੈ ਆਪਣੀ ਹਾਰ। ਬੁਖਲਾਇਆ ਬੰਦਾ, ਉਹਦੀ ਜ਼ਬਾਨ ਫਿਸਲ ਹੀ ਜਾਂਦੀ ਹੈ। ਇਸ ਕਰਕੇ ਮੋਦੀ ਸਰਕਾਰ ਦਾ ਐਤਕੀ ਲੋਕਾਂ ਨੇ ਚੋਪੜਾ ਸਾਫ਼ ਕਰ ਦੇਣਾ।
khadur sahib ਪੰਥਕ ਸੀਟ ਹੈ, ਗੁਰੂਆਂ ਦੀ ਚਰਨ ਛੋਹ ਪ੍ਰਾਪਤ ਧਰਤੀ ਹੈ। ਹੁਣ ਤੁਹਾਡੇ ਜਿਹੜੇ ਉਮੀਦਵਾਰ ਹੈ ਉਹਨਾਂ ਦੇ ਵਿਰੋਧ ਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਨੇ ਵੀ ਕਾਗਜ਼ ਭਰੇ ਹੈ, ਉਹ ਵੀ ਚੋਣ ਲੜ ਰਹੇ ਹੈ, ਕੀ ਕਹੋਗੇ?
ਡੈਮੋਕ੍ਰੈਟਿਕ ਰਾਜ ਦੇ ਵਿੱਚ, ਲੋਕਤੰਤਰਕ ਰਾਜ ਦੇ ਵਿੱਚ ਹਰ ਇੱਕ ਦਾ ਹੱਕ ਹੈ। ਅੰਮ੍ਰਿਤਪਾਲ ਤੋਂ ਇਲਾਵਾ ਮੈਨੂੰ ਲੱਗਦਾ ਹੈ ਕਿ ਵੀਹ ਪੱਚੀ ਜਿਹੜੇ ਆਜ਼ਾਦ ਉਮੀਦਵਾਰ ਵੀ ਹੋਣਗੇ, ਸਾਰਿਆਂ ਦਾ ਹੱਕ ਹੈ। ਇਹ ਲੋਕਾਂ ਦਾ ਫਤਵਾ ਹੈ, ਲੋਕਾਂ ਨੇ ਵੋਟ ਕਿਹਨੂੰ ਪਾਉਣੀ ਹੈ। ਲੋਕ ਕੰਮਾਂ ਦੇ ਨਾਲ ਜੁੜੇ ਨੇ। Punjab ਦੇ ਲੋਕ ਇਮੋਸ਼ਨਲ ਨੇ, ਲੱਗ ਜਾਂਦਾ, ਪਰ ਲੇਕਿਨ ਲੋਕ ਜਿਹੜੇ ਆ ਉਹ ਕੰਮਾਂ ਨਾਲ ਜੁੜੇ ਆ। ਸਾਡੇ ਦੋ ਸਾਲ ਦੇ ਕੰਮਾਂ ਤੋਂ ਲੋਕ ਸੈਟਿਸਫਾਈ ਨੇ। ਸਾਡੇ ਕੀਤੇ ਦੋ ਸਾਲਾਂ ਦੇ ਕੰਮਾਂ ਤੇ ਲੋਕਾਂ ਨੇ ਮੋਹਰ ਲਾਈ ਹੈ ਤੇ ਆਉਣ ਵਾਲੀ ਜਿਹੜੀ ਇਲੈਕਸ਼ਨ ਇੱਕ ਤਰੀਕ ਨੂੰ ਸਰਦਾਰ ਲਾਲਜੀਤ ਸਿੰਘ ਭੁੱਲਰ ਨੂੰ ਜਿਤਾਉਣਗੇ।
ਬਹੁਤ ਬਹੁਤ ਸ਼ੁਕਰੀਆ ਜੀ ABP Sanjha ਨਾਲ ਗੱਲਬਾਤ ਕਰਨ ਲਈ।
ਧੰਨਵਾਦ, ਬਹੁਤ ਬਹੁਤ ਮਿਹਰਬਾਨੀ, ਸ਼ੁਕਰੀਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕੀ ਫਤਿਹ। ਕੈਮਰਾ ਪਰਸਨ ਸੰਦੀਪ ਦੇ ਨਾਲ ਅਸ਼ਰਫ ਢੁੱਡੀ, ABP Sanjha, ਸ਼੍ਰੀ khadur sahib.